ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇੱਕ ਡਬਲ ਮਰਡਰ ਹੋ ਗਿਆ। ਜਦੋਂ ਮੌਕੇ ਤੇ ਪਹੁੰਚੇ ਤੇ ਅਸੀਂ ਪਹੁੰਚੇ ਹਾਂ, ਉੱਥੇ ਰੇਸ਼ਮ ਸਿੰਘ ਤੇ ਹਰਪ੍ਰੀਤ ਕੌਰ, ਇਹ ਦੋਨੋਂ ਮੀਆਂ ਬੀਬੀ ਸੀ।
ਕਤਲ ਕਰਨ ਵਾਲੇ ਨੇ ਆਪਣਾ ਭੈਣ ਔਰ ਭਣਵਈਏ ਦਾ ਕਤਲ ਕੀਤਾ। ਭਣਵਈਆ ਭੈਣ ਤੇ ਮੇਰੇ ਬਜ਼ੁਰਗ ਤੋਂ ਜ਼ਮੀਨ ਦਾ ਹਿੱਸਾ ਵੰਡਾ ਕੇ ਲੈ ਜਾਣਗੇ।
ਉਹਨੂੰ ਇਹ ਸੀ ਵੀ ਅਹ, ਜਿਹੜਾ ਗਮਦੂਰ ਸਿੰਘ ਹੈ, ਇਹ ਹੋ ਸਕਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਜਿਹੜੀ ਅੱਜ ਮੇਰੀ ਸਿਸਟਰ ਨਾਲ ਨਾ ਲਾ ਦੇ।
ਫਰੀਦਕੋਟ ਦੇ ਪਿੰਡ ਕਾਨਿਆਂ ਵਾਲੀ ਖੁਰਦ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਾਲੇ ਨੇ ਆਪਣੀ ਭੈਣ ਅਤੇ ਜੀਜੇ ਨੂੰ ਕੁਲਹਾੜੀ ਨਾਲ ਵੱਢ-ਵੱਢ ਉਤਾਰਿਆ ਮੌਤ ਦੇ ਘਾਟ। ਭੈਣ ਨੇ ਕਰਵਾਈ ਸੀ ਲਵ ਮੈਰਿਜ ਅਤੇ ਰਹਿ ਰਹੇ ਸੀ ਆਪਣੇ ਹੀ ਘਰ। ਪੁਲਿਸ ਨੇ ਡੈੱਡ ਬਾਡੀ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬੇਰਹਿਮੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ ਨੇ। ਮ੍ਰਿਤਕ ਰੇਸ਼ਮ ਸਿੰਘ ਬਾਘਾ ਪੁਰਾਣਾ ਦੇ ਪਿੰਡ ਆਲਮਵਾਲਾ ਦਾ ਰਹਿਣ ਵਾਲਾ ਹੈ। ਕਰੀਬ ਛੇ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ।
ਸਾਡੇ ਇੱਕ ਸਾਦਿਕ ਥਾਣੇ ਵਿੱਚ ਪਿੰਡ ਅਹ, ਕਾਨੇ ਵਾਲੀ ਖੁਰਦ ਅਹ, ਸਵੇਰੇ ਸਾਡੇ ਇੰਸਪੈਕਟਰ ਨਦੀਪ ਭੱਟੀ ਜੀ ਨੂੰ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇੱਕ ਡਬਲ ਮਰਡਰ ਹੋ ਗਿਆ। ਜਦੋਂ ਮੌਕੇ ਤੇ ਪਹੁੰਚੇ ਤੇ ਅਸੀਂ ਪਹੁੰਚੇ ਹਾਂ, ਉੱਥੇ ਅਹ, ਹ- ਰੇਸ਼ਮ ਸਿੰਘ ਤੇ ਹਰਪ੍ਰੀਤ ਕੌਰ, ਇਹ ਦੋਨੋਂ ਮੀਆਂ ਬੀਬੀ ਸੀ ਤੇ ਇਹ- ਇਹਨਾਂ ਨੂੰ ਜਿਹੜਾ ਮਾਰਨ ਵਾਲਾ ਸੀ ਅਰਸ਼ਪ੍ਰੀਤ ਸਿੰਘ ਸੀ। ਅਰਸ਼ਪ੍ਰੀਤ ਸਿੰਘ ਦੇ ਇਹ ਅਹ, ਜੀਜਾ ਸਾਲੀ ਸੀ, ਸਿਸਟਰ ਸੀ, ਸਿਸਟਰ ਤੇ ਅਹ, ਅਹ, ਜੀਜਾ ਸੀ, ਕਿਉਂਕਿ ਇਹ ਅਹ, ਜਿਹੜਾ ਅਹ, ਇਹਨਾਂ ਦਾ ਬਜ਼ੁਰਗ ਸੀਗਾ ਗਮਦੂਰ ਸਿੰਘ, ਉਹ ਕਾਫੀ ਟਾਈਮ ਤੋਂ ਔਨ ਬੈੱਡ ਸੀਗਾ, ਬਿਮਾਰ ਸੀਗਾ। ਇਹ ਉਹਦੀ ਜਿਹੜੀ ਸਿਸਟਰ ਸੀ ਇੱਥੇ ਰਹਿ ਰਹੀ ਸੀ ਤੇ ਜਿਹੜਾ ਅਰਸ਼ਪ੍ਰੀਤ ਸਿੰਘ ਜਿਹਨੇ ਇਹ ਮਰਡਰ ਕੀਤਾ ਹੈ, ਉਹਨੂੰ ਇਹ ਸੀ ਵੀ ਅਹ, ਜਿਹੜਾ ਗਮਦੂਰ ਸਿੰਘ ਹੈ, ਇਹ ਹੋ ਸਕਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਅਹ, ਜਿਹੜੀ ਅਹ, ਅੱਜ ਮੇਰੀ ਸਿਸਟਰ ਨਾਲ ਨਾ ਲਾ ਦੇ। ਉਹ ਕਿ ਇੱਥੋਂ ਹੀ ਸਾਹਮਣੇ ਨਿਕਲ ਗਿਆ ਵੀ ਇਹ ਪ੍ਰਾਪਰਟੀ ਦਾ ਡਿਸਪਿਊਟ ਸੀ। ਇਹਨੂੰ ਅਹ, ਲੈ ਕੇ ਇਹਨੇ ਅਹ, ਜਿਹੜਾ ਅਰਸ਼ਪ੍ਰੀਤ ਨੇ ਇਹ ਅਹ, ਦੋਨਾਂ ਜਣਿਆਂ ਨੂੰ, ਆਵਦੀ ਭੈਣ ਅਤੇ ਆਵਦੇ ਜੀਜੇ ਨੂੰ ਮੌਤ ਦੇ ਘਾਟ ਉਤਾਰਤਾ। ਇਹ ਪ੍ਰਾਪਰਟੀ ਡਿਸਪਿਊਟ ਦਾ ਹੀ ਹੈ ਵੀ।
ਪਤਾ ਲੱਗਾ ਵੀ ਇਹਨਾਂ ਦੀ ਲਵ ਮੈਰਿਜ ਵੀ ਹੋਈ ਸੀ?
ਹਾਂ, ਇਹ- ਇਹਨਾਂ ਨੇ ਅਹ, ਜਿਹੜੀ ਇਹਨਾਂ ਦੋਨਾਂ ਦੀ ਲਵ ਮੈਰਿਜ ਸੀਗੀ।
ਤੇ ਮੁੰਡੇ ਦੀ ਉਮਰ ਜ਼ਿਆਦਾ ਸੀ?
ਹਾਂ, ਲੜਕੇ ਦੀ ਉਮਰ ਜ਼ਿਆਦਾ ਸੀ ਤੇ ਜਿਹੜੀ ਲੜਕੀ ਸੀ ਉਹ ਕੋਈ ਅਹ, ਚਾਲੀ ਕੁ ਸਾਲ ਦੀ, ਉਹ ਲੜਕਾ ਪੰਜਾਹ ਸਾਲ ਦਾ। ਤੇ
ਕਿੰਨਾ ਕੁ ਚਿਰ ਹੋ ਗਿਆ ਸਰ ਮੈਰਿਜ ਹੋਏ ਨੂੰ?
ਇਹ ਇਹਨਾਂ ਦਾ ਇੱਕ ਬੱਚਾ ਹੈ ਕੋਈ ਛੇ ਸਾਲ ਦਾ। ਅਹ, ਤੇ ਮੇਨ ਇਹਦੇ ਡਿਸਪਿਊਟ ਸੀ ਪ੍ਰਾਪਰਟੀ ਦਾ ਸੀ ਵੀ ਇਹਨੂੰ ਇਹ ਸੀ ਜਿਹੜਾ ਅਹ, ਅਹ, ਦੋਸ਼ੀ ਹੈ ਅ, ਅਰਸ਼ਪ੍ਰੀਤ, ਵੀ ਜਿਹੜੀ ਮੇਰੀ ਪ੍ਰੋ- ਮੇਰੀ ਪ੍ਰਾਪਰਟੀ ਕੋਈ ਮੇਰੀ ਸਿਸਟਰ ਨਾਲ ਲੈ ਜੇ, ਤੇ ਉਹਨੂੰ ਵੇਖ ਕੇ ਹੀ ਇਹ-
ਤੇ ਹੁਣ ਜਿਹਨੇ ਮਰਡਰ ਕੀਤਾ ਉਹ ਗ੍ਰਿਫਤਾਰ ਹੈ?
ਅ, ਅਰਸ਼ਪ੍ਰੀਤ ਨੂੰ ਬਹੁਤ ਜਲਦੀ ਇਹ ਗ੍ਰਿਫਤਾਰ ਕਰ ਲਿਆ ਕੋਈ ਟਾਈਮ ਦੇ ਵਿੱਚ ਇਹਨੂੰ ਜਲਦੀ ਮੌਕੇ ਤੇ ਇੱਕ ਵਾਰੀ ਮਰਡਰ ਕਰਨ ਤੋਂ ਬਾਅਦ ਫਰਾਰ।
ਪਿੰਡ ਕਾਨੇਵਾਲੀ, ਥਾਣਾ ਸਾਦਿਕ, ਜ਼ਿਲ੍ਹਾ ਫਰੀਦਕੋਟ ਹੈ ਜੀ। ਇੱਥੇ ਜੋ ਪਰਿਵਾਰ ਦੇ ਵਿੱਚ ਹੀ ਕਤਲ ਹੋਏ ਆ। ਕਤਲ ਕਰਨ ਵਾਲੇ ਨੇ ਆਪਣਾ ਭੈਣ ਔਰ ਭਣਵਈਏ ਦਾ ਕਤਲ ਕੀਤਾ ਜੀ। ਅੱਜ ਘਰੇਲੂ ਫੁੱਟ ਸੀ। ਲੜਕੇ ਨੂੰ ਜੋ ਕਤਲ ਕਰ ਰਿਹਾ ਇਹ ਅਰਸ਼ਪ੍ਰੀਤ ਸਿੰਘ ਬਾਗੀ, ਉਹਨੂੰ ਇਹ ਸੀ ਵੀ ਮੇਰਾ ਜੋ ਭਣਵਈਆ ਤੇ ਭੈਣ ਤੇ ਮੇਰੇ ਬਜ਼ੁਰਗ ਤੋਂ ਜ਼ਮੀਨ ਦਾ ਹਿੱਸਾ ਵੰਡਾ ਕੇ ਲੈ ਜਾਣਗੇ, ਤੇ ਜਦ ਕਿ ਜਿਹੜਾ ਇਹ ਭਣਵਈਆ ਤੇ ਭੈਣ ਸੀ ਉਹ ਬਜ਼ੁਰਗ ਨੂੰ ਸਾਂਭਣ ਵਾਸਤੇ ਇੱਥੇ ਆਏ ਹੋਏ ਸੀ। ਉਹ ਗਲਤ ਫਹਿਮੀ ਹੋ ਗਈ ਹੈ।
ਤੇ ਆਪ ਦੀ ਫਿਰ ਉਹਨਾਂ ਦਾ ਪਿਓ ਪੁੱਤਾਂ ਦੀ ਵੀ ਬਣਦੀ ਨਹੀਂ ਸੀ। ਤੇ ਬਜ਼ੁਰਗ ਨੇ ਫਿਰ ਕੀ ਕੀਤਾ, ਆਪਦੇ ਲੜਕੀ ਨੂੰ ਆਪਣਾ ਆਪਣੇ ਜਵਾਈ ਨੂੰ ਬੁਲਾਇਆ ਸੀ ਆਪਦੀ ਸੇਵਾ ਵਾਸਤੇ। ਇਸ ਤੋਂ ਫਿਰ ਉਹਨਾਂ ਦਾ ਆਪ ਵੀ ਝਗੜਾ ਰਹਿੰਦਾ ਸੀ।